ਮੇਰੇ ਵਾਂਗੂ ਮੈਨੂੰ ਲੱਗਦਾ ਨਹੀਂ ਉਤਰੂਗਾ ਨਾ।
ਸਹੀ ਗੱਲ ਆ, ਬਿਲਕੁਲ ਬਿਲਕੁਲ।
ਸਾਰੇ ਠੀਕ ਹੈ, ਮੈਂ ਤਾਂ ਉਹ ਪਾ ਕੇ ਨਹੀਂ ਆਣਾ।
Happy Holi.
Thank you.
Happy Holi.
Happy Holi by, happy ਹੋਲੀ ਹੈ ਨਾ।
ਦੱਸੋ ਦਿਲਾ ਦੀ।
ਹੁਣ
ਫਿਰ ਕਿਆ ਹੋ ਗਿਆ, ਹੋਲੀ ਹੈ,
ਲੈ, ਪਹਿਲੀ ਵਾਰ ਹੋਲੀ ਮਨਾ ਰਹੇ ਆਪਾਂ ਨਾ।
ਹਾਂ, ਮੈਨੂੰ ਲੱਗਦਾ ਆਪਾਂ ਨਹੀਂ ਮਨਾਈ ਕਦੇ ਵੀ, ਹਨਾ।
ਓਏ ਜਵਾਕੋ, ਇੱਥੇ ਆਇਓ।
ਓਏ, ਮੂੰਹ 'ਚ ਨਹੀਂ ਪਾਉਣਾ।
ਮੂੰਹ 'ਚ ਨਾ ਪਾਓ, ਮੈਂ ਮੂੰਹ ਤੇ ਨਾ ਕਰੀ ਚੀਜ਼ਾਂ।
ਓਏ ਨਾ, ਆ ਗਿੱਲਾ ਨਹੀਂ ਪਾਉਣਾ, ਸੁੱਕਾ ਲਾਉਣਾ, ਗਿੱਲਾ ਨਹੀਂ। ਓਏ।
ਉਹ ਪਿੰਡ 'ਚ ਬੜਾ ਸਵਾਦ ਆਇਆ।
ਹੈਂ? ਲੈ ਵੀ ਹੋਲੀ ਚੱਲ ਰਹੀ ਹੈ।
ਮੈਂ ਤਾਂ ਆਪ, ਮੈਂ ਉਹੀ ਗੱਲ ਆ, ਮੈਂ ਪਾ ਕੇ ਆਉਣ ਲੱਗੀ ਸੀ ਦੂਏ, ਫਿਰ ਮੇਰੇ ਤਾਂ ਨੀਲੇ ਕਰਕੇ ਭੇਜੋਗੇ ਕੱਪੜੇ, ਨਿਕਲਣੇ ਵੀ ਨਹੀਂ ਹੈਗੇ। ਖੜ ਜਾ, ਮੈਂ ਤਾਂ ਬਦਲ ਕੇ ਆਈ।
ਨਾ ਮੇਰੇ
ਕੁੜਤਾ ਪਜਾਮਾ ਕੱਢਿਆ।
ਉਤਰ ਦੂਗਾ। ਮੈਂ ਬਦਲਿਆ ਵਾ, ਬਦਲ ਲਿਆ ਕਿ ਠੀਕ ਹੈ, ਹਨਾ?
50 ਰੁਪਏ ਦੇ ਕਿਲੋ ਲੈ ਕੇ ਆ।
ਮੈਂ ਪਹਿਲਾਂ ਬਦਲ ਕੇ ਆ।
ਚਾਹ ਬਣਾ ਸੀ।
ਖੜ ਜਾ, ਮੈਂ ਆ ਗਈ, ਫੇਰ ਬੁਲਾਈ ਮੇਰੇ। ਮੈਂ ਉਹ ਨਹੀਂ, ਖੜ ਜਾ, ਉਹ ਪਾਇਆ ਹੋਇਆ ਸੀ ਕਿਸੇ ਨੇ, ਕਹਿੰਦੇ घर वालों ने मुझे पुराने कपड़े दे दिए होली समझ, ਕਹਿੰਦੇ लोग भीख दे रहे हैं। ਭਿਖਾਰੀ। ਮੈਂ ਕੱਪੜੇ ਬਦਲ ਕੇ ਆਈ, ਸੜਿਆ ਹੋਇਆ ਸੂਟ ਪਾ ਕੇ ਆਨੀ ਆ। ਕੀ ਕਰ ਰਿਹਾ ਹੈ ਇਹਦੇ ਨਾਲ? ਹੁਣ ਨਾ ਪਾਈ ਮੇਰੇ ਤੇ, ਰਾਜੂ ਦੇ ਲਾਊਗਾ।
ਤੇਰਾ ਉਸਨੇ ਜਵਾਨੀ ਕਹਿਣਾ, ਜਵਾਨੀ ਕਹਿਣਾ ਤੇਰਾ ਰਾਜੂ।
ਬੜਾ ਹੋ ਤੇ। ਹਰਮਨ ਤਾਂ ਜੰਮੀ ਏਲੀਅਨ ਬਣਿਆ ਪਿਆ। ਦੰਦ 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 ਦਿਖ ਰਹੇ ਨੇ ਇਹਦੇ।
ਨਹੀਂ, ਸਾਰਿਆਂ ਦੇ ਛੋਟਾ ਹੈ।
ਲਾਲ ਪੀਲਾ ਹੋਇਆ ਪਿਆ।
ਜਾਦੂ ਓ ਓ ਓ ਓ।
ਜਾਦੂ।
ਉਤਰਦਾ ਨਹੀਂ ਹੈਗਾ ਇਹ। ਹਰਮਨ ਨੂੰ ਟੈਨਸ਼ਨ ਹੋ ਜਾਂਦੀ ਹੈ, ਉਤਰਦਾ ਨਹੀਂ। ਇਸ ਹਿਸਾਬ ਨਾਲ ਹਰਮਨ।
ਐਂ ਜਾਊਗਾ ਕੱਲ ਪੇਪਰ ਦੇਣ ਜਾਦੂ ਬਣ ਕੇ।
ਕੱਲ ਪੇਪਰ ਹੈ ਇਹਦਾ।
ਹੋਰ।
ਉਤਰਦਾ ਨਹੀਂ ਇਹ।
ਨਾ।
ਉਤਰ ਜੂਗਾ ਮਾੜਾ ਮੋਟਾ ਐਂ ਤਾਂ ਫਿਰ ਹੁਣ ਕਈ ਵਾਰੀ ਨਹਾਉਣਾ ਪਊਗਾ ਤੈਨੂੰ। ਇਹ ਤਾਂ ਪਹਿਲਾਂ ਹੀ ਮਸਾਂ, ਬਾਅਦ ਚੋਂ ਖੇਡ ਲਿਆ, ਬਾਅਦ ਚੋਂ ਉਤਾਰ ਲਿਓ। ਇਹ ਤਾਂ ਪਹਿਲਾਂ ਹੀ ਮਸਾਂ ਨਹਾਉਂਦਾ ਏ।
ਹਾਂ, ਉਹ ਜਿਹੜਾ ਡੋਲ ਚ।
ਨਾ ਹਰਮਨ, ਹਟ ਜਾ। ਖੇਡ ਲੋ, ਖੇਡ ਲੋ, ਖੇਡ ਲੋ, ਆ ਕੰਮ ਨਾ ਕਰੋ। ਕੀ ਆ? ਫੋਨ ਤਾਂ ਹੀ ਫੜਨਾ।
ਇੱਧਰ ਨਹੀਂ ਹੈ ਵੀ ਨਹੀਂ ਆਣਾ, ਉੱਧਰ ਭੱਗ ਜਾ।
ਉਹ ਤਾਂ ਚਿੱਟਾ ਸੂਟ ਪਾ ਕੇ ਆਈ ਹੈ ਮੇਰੇ ਵਾਂਗੂ। ਇਹ ਵੀ ਚਿੱਟਾ ਪਾਇਆ ਈ।
ਹੋਰ ਆਂਟੀ।
ਹੋਲੀ ਸਪੈਸ਼ਲ, ਰਿਚ ਅਮੀਰ ਨੇਗੇ।
ਬੂਟੇ ਆਈ ਨੀ ਆਂਟੀ, ਬੂਟੇ ਨਹੀਂ ਰਹੇ।
ਨਾ ਬਾਈ।
ਪੱਕੇ ਲੈ ਆਇਆ, ਪੱਕੇ ਲੈ ਆਇਆ। ਥੱਲੇ ਬੂਟੇ ਆ ਤੇਰੇ। ਆ ਉੱਠ ਗਿਆ।
ਹਾਏ ਹਾਏ, ਜ਼ੋਰ ਦੀ ਲੱਗਦਾ।
ਓਏ
ਇਹਨੂੰ ਕੰਮ ਕਰ।
ਕੰਮ ਕਰਨਾ ਉਹਨਾਂ ਨੇ। ਤਾਂ ਹੀ ਕਹਿ ਰਿਹਾ ਆਂਟੀ ਨੂੰ ਬਣਾਉਣ ਦੇ, ਕਹਿੰਦਾ ਆਂਟੀ ਦੇ ਹੀ ਮਾਰੇ।
ਤਾਰ ਤਾਂ ਦਿੱਤਾ ਚਿੱਟੋ। ਗਲੇ 'ਚ ਸਭ ਤੋਂ ਵੱਧ ਬਾਲਾਂ ਤੇ ਤਾਂ ਲੱਗ।
ਬਾਲਾਂ ਦਾ ਤਾਂ ਚੱਲ ਕੁਛ ਨਹੀਂ ਹੁੰਦਾ।
बाल तो काले ने। आधा घंटा से सो रहा हूँ, अभी तक रंग नहीं उतरा। घर वाले अंदर नहीं आने दे रहे, बोले तू कौन है?
ਆ ਗਏ।
2 दिन हो
ਇਹ ਕਹਿੰਦਾ ਮੋਨੂ ਲਿਆਇਆ, ਜਮਾ ਹੀ ਰੰਗ ਆ ਨਹੀਂ ਉਤਰਦਾ।
ਇਹਦਾ ਜਿਹੜਾ ਲਾਲ ਵੀ ਨਹੀਂ ਉਤਰ ਰਿਹਾ ਹੈਗਾ, ਜਿਹੜਾ ਮੋਨੂ ਲਿਆਇਆ, ਮੇਰੇ ਲੱਗਿਆ ਵਾ ਇਹ। ਹਾਂ।
ਪਾਪਾ ਨੇ
ਆ ਜਿਹੜਾ ਕਿਰਤ ਲਿਆਇਆ, ਸਾਰਾ ਰੰਗ ਉਤਰ ਰਿਹਾ।
ਹਾਂ, ਪਤਾ ਨਹੀਂ।
ਪਾਪਾ ਲਿਆਏ ਸੀਗੇ ਚੱਕ ਕੇ। ਅੰਕਲ ਨੇ ਨਹੀਂ ਚੱਕੇ ਸੀ, ਪਾਪਾ ਨੇ ਚੱਕੇ।
ਅੱਛਾ।
ਕੀ ਪਤਾ ਪੱਕੇ ਚੱਕ ਲਏ।
ਇਹ ਸਿੱਧਾ ਹੀ ਰੰਗ ਦਾ ਹੈ ਉਤਰ ਗਿਆ।
ਨਾ, ਇਹਦਾ ਲਾਲ ਵੀ ਨਹੀਂ ਉਤਰ ਰਿਹਾ ਹੈਗਾ। ਮੇਰੇ ਲਾਇਆ ਤੀ ਜਿਹੜਾ।
ਅੱਛਾ।
ਮੈਂ ਲਾਇਆ ਤੀ ਆਪਣੇ।
ਇਹਦੇ ਠੀਕ ਹੈ, ਮੈਂ ਕਿਰਤ ਨੂੰ ਪਹਿਲਾਂ ਵੀ ਕਿਹਾ, ਮੈਂ ਕਿ ਤੂੰ ਰੰਗ ਨਹੀਂ ਜਿਹੜੇ ਉਤਰ।
ਹੋਰ ਹੋਰ ਕੱਚੇ ਰੰਗ ਦਾ ਫਾਇਦਾ ਹੈ। ਹਰਮਨ ਤਾਂ
ਆਪਾਂ ਨੂੰ ਇਹ ਦੂਰ ਨਹੀਂ ਹੈਗੀ।
ਹਰਮਨ ਪਹਿਲਾਂ ਹੀ ਇਹੋ ਜਿਹਾ ਤੀ, ਹੁਣ ਹੋਰ ਇਹੋ ਜਿਹਾ ਹੋ ਗਿਆ।
ਨੋ ਪਾਲਸ।
ਆ ਆ ਨਾ ਸ਼ੈਂਪੂ ਪਾ ਕੇ ਨਿੰਬੂ ਪਾ ਕੇ ਉਤਰੂਗਾ।
2 ਦਿਨ ਹੋ
ਨਿੰਬੂ ਨਾ ਚਿਕਨਾਹਟ ਕਰ ਦਿੰਦਾ ਪਿੰਡੇ ਦੇ ਰੰਗ ਲੱਗਣੇ ਕਰਕੇ।
ਹਾਂ।
ਜਾਂ ਨਿੰਬੂ ਲਾਉਂਦੇ ਨਾ, ਫਿਰ ਬਾਅਦ ਚ ਸਾਬਣ ਲਾਉਣਾ ਪੈਂਦਾ ਦੇ।
ਵਲੌਗ ਵਾਲੇ ਨੂੰ ਜਾਣਕਾਰੀ ਮਿਲ ਰਹੀ ਆ। 2 दिन हो गए, घर वाले अंदर नहीं बुला रहे हैं। बोले कौन आ गया?